Zamana Web T V ਨਾਲ ਜੁੜੇ ਦੋਸਤੋ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ ਤੇ ਸਲਾਮ। ਮੈਂ ਤੁਹਾਡਾ ਆਪਣਾ ਗਿਆਨ ਸੈਦਪੁਰੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਭਾਰਤੀ ਕਮਿਊਨਿਸਟ ਪਾਰਟੀ ਦੀ ਪੱਚੀਵੀਂ ਕਾਂਗਰਸ ਇੱਕੀ ਤੋਂ ਪੱਚੀ ਸਤੰਬਰ ਤੱਕ ਚੰਡੀਗੜ੍ਹ ਵਿਖੇ ਹੋ ਰਹੀ ਹੈ। ਇਸ ਨੂੰ ਅਸੀਂ ਪਾਰਟੀ ਦਾ ਮਹਾਸੰਮੇਲਨ ਵੀ ਆਖਦੇ ਹਾਂ। ਜੇ ਮੈਂ ਭੁੱਲਦਾ ਨਾ ਹੋਵਾਂ ਤਾਂ ਪੰਜਾਬ ਵਿੱਚ ਚਾਰ ਮਹਾਸੰਮੇਲਨ ਵੱਖ-ਵੱਖ ਸ਼ਹਿਰਾਂ ਵਿੱਚ ਪਹਿਲਾਂ ਵੀ ਹੋ ਚੁੱਕੇ ਹਨ। ਇਸ ਵਾਰ ਦੇ ਮਹਾਸੰਮੇਲਨ ਦਾ ਹੋਰ ਵਧੇਰੇ ਮਹੱਤਵ ਇਸ ਕਰਕੇ ਵੀ ਹੈ ਕਿ ਸੀ ਪੀ ਆਈ ਆਪਣਾ ਸ਼ਤਾਬਦੀ ਵਰ੍ਹਾ ਵੀ ਮਨਾ ਰਹੀ ਹੈ। ਇਸ ਵਾਰ ਮਹਾਸੰਮੇਲਨ ਦੀ ਸ਼ੁਰੂਆਤ ਇੱਕੀ ਸਤੰਬਰ ਨੂੰ ਮੋਹਾਲੀ ਵਿੱਚ ਕੀਤੀ ਜਾਣ ਵਾਲੀ ਰੈਲੀ ਨਾਲ ਹੋਵੇਗੀ। ਪੂਰੇ ਪੰਜਾਬ ਵਿੱਚ ਇਸ ਦੀਆਂ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ ਹਨ। ਸੀ ਪੀ ਆਈ ਦੇ ਸੂਬਾ ਸਕੱਤਰ ਕਾਮਰੇਡ ਬੰਤ ਸਿੰਘ ਬਰਾੜ ਦੇ ਹਵਾਲੇ ਨਾਲ ਵੀ ਮੈਂ ਕਹਿ ਸਕਦਾ ਹਾਂ ਕਿ ਮਹਾਸੰਮੇਲਨ ਲਈ ਪਾਰਟੀ ਸਭਾ ਵਿੱਚ ਇੱਕ ਨਵਾਂ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਇਸ ਉਤਸ਼ਾਹ ਵਿੱਚ ਪਾਰਟੀ ਹਮਦਰਦ ਵੀ ਸ਼ਾਮਲ ਹਨ। ਉਹ ਵੀ ਇਸ ਖਾਹਿਸ਼ ਨੂੰ ਅਮਲ ਵਿੱਚ ਵੇਖਣਾ ਚਾਹੁੰਦੇ ਹਨ ਕਿ ਪੰਜਾਬ ਵਿੱਚ ਲਾਲ ਝੰਡਾ ਬੁਲੰਦ ਹੋਵੇ, ਕਮਿਊਨਿਸਟ ਵਿਚਾਰਧਾਰਾ ਤੇ ਅਮਲ ਹੋ ਸਕੇ ਤਾਂ ਕਿ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਬਿਹਤਰ ਹੋ ਸਕੇ। ਅਜਿਹਾ ਸੋਚਣ ਵਾਲਿਆਂ ਵਿੱਚ ਪ੍ਰਿੰਸੀਪਲ ਮਨਜੀਤ ਸਿੰਘ ਵੀ ਸ਼ਾਮਲ ਹਨ। ਇਹ ਵਿੱਦਿਅਕ ਮਾਹਰ ਹਨ, ਵਿਚਾਰਵਾਨ ਹਨ ਅਤੇ ਤਰਕਸ਼ੀਲ ਸੁਸਾਇਟੀ ਪੰਜਾਬ ਦੀ ਇਕਾਈ ਸ਼ਾਹਕੋਟ ਦੇ ਮੁਖੀ ਹਨ। ਇਹ ਮਹਾਸੰਮੇਲਨ ਸੰਬੰਧੀ ਕੀ ਸੋਚਦੇ ਹਨ, ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਵਾਗਤ ਹੈ ਪ੍ਰਿੰਸੀਪਲ ਸਾਹਿਬ।
ਧੰਨਵਾਦ ਜੀ ਸੈਦਪੁਰੀ ਸਾਹਿਬ। Nawan Zamana Web T V ਨਾਲ ਜੁੜੇ ਸਾਰੇ ਦਰਸ਼ਕਾਂ, ਸਾਰੇ ਸਰੋਤਿਆਂ ਤੇ ਸਾਰੇ ਪ੍ਰਸ਼ੰਸਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਲਾਲ ਸਲਾਮ। ਜਿਵੇਂ ਗਿਆਨ ਸੈਦਪੁਰੀ ਜੀ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਵਾਰ ਦੀ ਪੱਚੀਵੀਂ ਕਾਂਗਰਸ ਇੱਕੀ ਤੋਂ ਪੱਚੀ ਸਤੰਬਰ ਵਿੱਚ ਮੋਹਾਲੀ ਵਿਖੇ ਹੋ ਰਹੀ ਹੈ। ਸੋ ਪੰਜਾਬ ਦੇ ਉਹ ਲੋਕ, ਇਨਸਾਫ ਪਸੰਦ ਲੋਕ ਜਿਹੜੇ ਇਸ ਵਿਚਾਰਧਾਰਾ ਨਾਲ ਜੁੜੇ ਹਨ, ਬੜੀ ਨੀਝ ਨਾਲ ਇਸ ਨੂੰ ਦੇਖ ਰਹੇ ਹਨ। ਸਾਨੂੰ ਲੱਗਦਾ ਹੈ ਕਿ ਸੌ ਸਾਲ ਬਾਅਦ ਅੱਜ ਜਦੋਂ ਸੀ ਪੀ ਆਈ ਆਪਣੀ ਕਾਂਗਰਸ ਪੰਜਾਬ ਵਿੱਚ ਸੈਲੀਬ੍ਰੇਟ ਕਰ ਰਹੀ ਹੈ, ਮਨਾ ਰਹੀ ਹੈ, ਤਾਂ ਇੱਥੋਂ ਦੇ ਲੋਕਾਂ ਨੂੰ ਬਹੁਤ ਵੱਡੀਆਂ ਆਸਾਂ ਹਨ, ਕਿਉਂਕਿ ਸੀ ਪੀ ਆਈ ਦਾ ਇੱਕ ਸ਼ਾਨਾ ਮੱਤਾ ਇਤਿਹਾਸ ਰਿਹਾ ਹੈ। ਪਿਛਲੇ ਸੌ ਸਾਲਾਂ ਦੇ ਵਿੱਚ ਇਸ ਨੇ ਫਿਰਕਾ ਪ੍ਰਸਤੀ ਵਿਰੁੱਧ, ਧਰਮਾਂ, ਜਾਤਾਂ, ਖਿੱਤਿਆਂ ਤੋਂ ਉੱਪਰ ਉੱਠ ਕੇ ਜਿਸ ਤਰ੍ਹਾਂ ਦੀ ਵਿਚਾਰਧਾਰਾ ਸਾਡੇ ਸਮਾਜ ਲਈ ਦਿੱਤੀ ਹੈ, ਉਹ ਬਹੁਤ ਹੀ ਇੱਕ ਸੇਧ ਦੇਣ ਵਾਲੀ ਵਿਚਾਰਧਾਰਾ ਹੈ। ਕਮਿਊਨਿਸਟ ਪਾਰਟੀ ਦੀ ਸਥਾਪਨਾ ਦਾ ਵਰ੍ਹਾ ਜਦੋਂ ਅਸੀਂ ਦੇਖਦੇ ਹਾਂ ਤਾਂ ਇਹ ਸਥਾਪਨਾ ਉਸ ਸਮੇਂ ਹੋਈ ਜਦੋਂ ਫਿਰਕੂ ਤਾਕਤਾਂ ਜਿਵੇਂ ਆਰ ਐਸ ਐਸ ਜਾਂ ਧਰਮਾਂ ਦੇ ਆਧਾਰ ਤੇ ਹੋਰ ਜਥੇਬੰਦੀਆਂ ਦੀ ਸਥਾਪਨਾ ਹੁੰਦੀ ਹੈ, ਤਾਂ ਉਸ ਸਮੇਂ ਕੁਝ ਵਿਚਾਰਵਾਨ ਲੋਕਾਂ ਵੱਲੋਂ ਕਮਿਊਨਿਸਟ ਵਿਚਾਰਧਾਰਾ ਨੂੰ ਦੀ ਸਥਾਪਨਾ ਕਰਨਾ, ਉਸ ਲਈ ਤੇ ਇੱਕ ਪਾਰਟੀ ਦਾ ਸੰਗਠਨ ਕਰਨਾ, ਇਹ ਇੱਕ ਬਹੁਤ ਹੀ ਸ਼ਲਾਘਾਯੋਗ ਉਦਮ ਸੀ। ਅੱਜ ਦੇ ਹਾਲਾਤ ਜਦੋਂ ਅਸੀਂ ਦੇਖਦੇ ਹਾਂ ਤਾਂ ਦੇਸ਼ ਫੇਰ ਫਿਰਕੂ ਲੀਹਾਂ ਤੇ, ਜਾਤਾਂ, ਮਜ਼ਹਬਾਂ, ਧਰਮਾਂ ਦੇ ਆਧਾਰ ਤੇ ਵੰਡਿਆ ਜਾ ਰਿਹਾ ਤੇ ਸਮੇਂ ਦੇ ਹਾਕਮ ਫੇਰ ਸਾਡੇ ਲੋਕਾਂ ਨੂੰ ਵਹਿਮਾਂ, ਭਰਮਾਂ, ਅੰਧ ਵਿਸ਼ਵਾਸਾਂ ਦੇ ਜਾਲ ਵਿੱਚ ਫਸਾ ਕੇ, ਧਰਮ ਦੇ ਆਧਾਰ ਤੇ, ਜਾਤਾਂ ਦੇ ਆਧਾਰ ਤੇ ਵੰਡੀਆਂ ਪਾ ਕੇ, ਖਿੱਤਿਆਂ ਦੇ ਆਧਾਰ ਤੇ ਵੰਡੀਆਂ ਪਾ ਕੇ ਆਪਣਾ ਸਿਆਸੀ ਮਨੋਰਥ ਪੂਰਾ ਕਰ ਰਹੀਆਂ ਹਨ ਤੇ ਲੋਕਾਂ ਦੇ ਵਿੱਚ ਬਹੁਤ ਸਾਰਾ ਜਿਹੜਾ ਇਸ ਤਰ੍ਹਾਂ ਦਾ ਪਾੜਾ ਵੱਧ ਰਿਹਾ ਹੈ, ਜਿਹਦੇ ਨਾਲ ਧਰਮ, ਜਾਤ ਪਾਤ ਦਾ ਪਾੜਾ ਹੋਰ ਡੂੰਘਾ ਹੁੰਦਾ ਜਾ ਰਿਹਾ। ਸੋ ਅੱਜ ਫੇਰ ਇੱਥੋਂ ਦੇ ਲੋਕਾਂ ਨੂੰ ਆਸ ਹੈ ਕਿ ਪਾਰਟੀ ਇਸ ਸਮੇਂ ਦੇ ਸੰਮੇਲਨ ਵਿੱਚ ਕੁਝ ਅਜਿਹੀ ਵਿਚਾਰਧਾਰਾ ਸਾਡੇ ਸਾਹਮਣੇ ਫੇਰ ਮੁੜ ਸਰਜੀਤ ਕਰੇਗੀ, ਕਿਉਂਕਿ ਇਸੇ ਪਾਰਟੀ ਤੋਂ ਹੀ ਵੱਖ-ਵੱਖ ਪਾਰਟੀਆਂ ਨੇ ਸੇਧ ਲੈ ਕੇ ਆਪਣੇ ਸਮਾਜਿਕ, ਆਰਥਿਕ ਅਤੇ ਰਾਜਨੀਤਿਕ ਖੇਤਰ ਦੇ ਵਿੱਚ ਬਹੁਤ ਸਾਰੀਆਂ ਪੁਲਾਂਘਾਂ ਪੁੱਟੀਆਂ। ਅੱਜ ਜਦੋਂ ਅਸੀਂ ਮੌਜੂਦਾ ਹਾਕਮ ਧਿਰ ਦੀ ਗੱਲ ਕਰਦੇ ਹਾਂ ਤਾਂ ਇਸ ਨੇ ਸਿਆਸੀ ਆਧਾਰ ਤੇ, ਖਿੱਤਿਆਂ ਦੇ ਆਧਾਰ ਤੇ, ਧਰਮ ਤੇ ਜਾਤਾਂ ਦੇ ਆਧਾਰ ਤੇ ਲੋਕਾਂ ਦੀ ਵੰਡ ਦੇ ਵਿੱਚ ਬਹੁਤ ਡੂੰਘਾ ਅਸਰ ਪਾਇਆ। ਆਜ਼ਾਦੀ ਦੇ ਬਾਅਦ ਦੇ ਸਮੇਂ ਦੇ ਵੱਲ ਝਾਤ ਮਾਰੀਏ ਤਾਂ ਬਹੁਤ ਸਾਰੇ ਅਜਿਹੇ ਫਿਰਕੂ ਦੰਗੇ, ਜਿਵੇਂ ਤਾਜ਼ਾ ਉਦਾਹਰਣ ਦੇ ਵਿੱਚ ਮਨੀਪੁਰ ਦੀਆਂ ਘਟਨਾਵਾਂ, ਜਿਹਦੇ ਵਿੱਚ ਲੋਕਾਂ ਨੂੰ ਖਿੱਤਿਆਂ ਦੇ ਆਧਾਰ ਤੇ, ਜਾਤਾਂ ਦੇ ਆਧਾਰ ਤੇ, ਧਰਮਾਂ ਦੇ ਆਧਾਰ ਤੇ ਵੰਡ ਕੇ ਇਸ ਪਾੜੇ ਨੂੰ ਹੋਰ ਡੂੰਘਾ ਕੀਤਾ ਹੈ। ਸੋ ਇਸ ਸਮੇਂ ਅਸੀਂ ਆਸ ਕਰਦੇ ਹਾਂ ਕਿ ਕਮਿਊਨਿਸਟ ਪਾਰਟੀ ਆਫ ਇੰਡੀਆ ਪੰਜਾਬ ਵਿੱਚ ਆਪਣਾ ਸਥਾਪਤੀ ਵਰ੍ਹਾ ਮਨਾਉਂਦੇ ਹੋਏ ਇੱਕ ਨਵੀਂ ਦਿਸ਼ਾ, ਇੱਕ ਨਵੀਂ ਸੇਧ ਦੇ ਕੇ ਜਾਵੇ।
ਪ੍ਰਿੰਸੀਪਲ, ਜਿਵੇਂ ਮੈਂ ਪਹਿਲਾਂ ਆਖਿਆ ਸ਼ੁਰੂ 'ਚ ਵੀ ਤੁਸੀਂ ਤਰਕਸ਼ੀਲ ਸੁਸਾਇਟੀ ਨੂੰ ਚਲਾਉਂਦੇ ਹੋ, ਉਸ ਤੋਂ ਬਿਨਾਂ ਤੁਸੀਂ ਵਿੱਦਿਆ ਦੇ ਖੇਤਰ ਵਿੱਚ ਖੂਬ ਕੰਮ ਕਰ ਰਹੇ ਹੋ। ਕੀ ਤੁਸੀਂ ਇਹ ਆਸ ਰੱਖ ਸਕਦੇ ਹੋ ਕਿ ਪਾਰਟੀ ਤੋਂ ਬਾਹਰ ਜਿਹੜੇ ਪਾਰਟੀ ਦੇ ਹਮਦਰਦ ਨੇ, ਉਹਨਾਂ ਦਾ ਜਿਹੜਾ ਸਮਰਥਨ ਆ ਇਸ ਪਾਰਟੀ ਕਾਂਗਰਸ ਲਈ ਰਹੇਗਾ, ਹੋਰ ਵਧੇਗਾ, ਜਾਂ ਕਿਵੇਂ ਤੁਸੀਂ ਇਸ ਨੂੰ ਆਂਕਦੇ ਹੋ?
ਸੈਦਪੁਰੀ ਜੀ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਕਮਿਊਨਿਸਟ ਪਾਰਟੀ ਦਾ ਜਿਹੜਾ ਆਧਾਰ ਹੀ ਇਹਨਾਂ ਗੱਲਾਂ ਤੇ ਨਿਰਭਰ ਕਰਦਾ ਕਿ ਉਸਨੇ ਸਮੇਂ-ਸਮੇਂ ਤੇ ਫਿਰਕੂ ਤਾਕਤਾਂ ਨੂੰ ਪਛਾੜਿਆ, ਇੱਕ ਆਪਣੀ ਵੱਖਰੀ ਪਹੁੰਚ ਸਮਾਜ ਦੇ ਵਿੱਚ ਦੇ ਕੇ ਲੋਕਾਂ ਨੂੰ ਜਾਗਰੂਕ ਕੀਤਾ। ਸੋ ਪੰਜਾਬ ਦਾ ਹਰ ਜਾਗਰੂਕ ਵਰਗ ਅੱਜ ਉਸ ਨਿਗਾਹ ਨਾਲ ਇਸ ਕਾਂਗਰਸ ਨੂੰ ਦੇਖ ਰਿਹਾ ਕਿ ਅੱਜ ਫੇਰ ਸਾਨੂੰ ਅਗਵਾਈ ਦੀ ਲੋੜ ਹੈ, ਜਦੋਂ ਵੱਖ-ਵੱਖ ਤਰ੍ਹਾਂ ਦੇ ਹਮਲੇ ਜਿਹੜੇ ਸਮਾਜ ਤੇ ਕੀਤੇ ਜਾ ਰਹੇ ਆ, ਵਹਿਮਾਂ ਭਰਮਾਂ ਤੇ ਅੰਧ ਵਿਸ਼ਵਾਸਾਂ ਵਿੱਚ ਲੋਕਾਂ ਨੂੰ ਜਕੜਿਆ ਜਾ ਰਿਹਾ, ਆਰਥਿਕ ਨਾ ਬਰਾਬਰੀ ਦਾ ਪਾੜਾ ਜਿਹੜਾ ਦਿਨੋਂ ਦਿਨ ਵੱਧ ਰਿਹਾ। ਇਸੇ ਤਰ੍ਹਾਂ ਹੀ ਇਤਿਹਾਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਮਿਊਨਿਸਟ ਪਾਰਟੀ ਨੇ ਆਰਥਿਕ ਨਾ ਬਰਾਬਰੀ ਵਿਰੁੱਧ, ਬੇਰੁਜ਼ਗਾਰੀ, ਗਰੀਬੀ ਵਿਰੁੱਧ ਤੇ ਸੱਭਿਆਚਾਰਕ ਖੇਤਰ ਵਿੱਚ ਖਾਸ ਤੌਰ ਤੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ।
ਜਦੋਂ ਸੱਭਿਆਚਾਰਕ ਤੌਰ ਤੇ ਦੇਖਦੇ ਹਾਂ ਤਾਂ ਕਮਿਊਨਿਸਟ ਪਾਰਟੀ ਦਾ ਇਤਿਹਾਸ ਰਿਹਾ ਕਿ ਇਸ ਨੇ ਅਜਿਹੀ ਲੀਡਰਸ਼ਿਪ ਤਿਆਰ ਕੀਤੀ ਜਿਸ ਨੇ ਭਾਵੇਂ ਉਹ ਕਮਿਊਨਿਸਟ ਪਾਰਟੀ ਤੋਂ ਬਾਹਰ ਵੀ ਗਏ ਤਾਂ ਜਿੱਥੇ ਵੀ ਜਾ ਕੇ ਉਹਨਾਂ ਨੇ ਕੰਮ ਕੀਤਾ, ਆਪਣਾ ਵੱਖਰਾ ਇੱਕ ਨਾਮ, ਨਿਵੇਕਲਾ ਨਾਮ ਬਣਾਇਆ। ਸੱਭਿਆਚਾਰਕ ਖੇਤਰ ਦੇ ਵਿੱਚ ਸਾਨੂੰ ਯਾਦ ਹੈ ਕਿ ਛੋਟੇ ਹੁੰਦਿਆਂ ਅਸੀਂ ਅਕਸਰ ਦੇਖਦੇ ਹੁੰਦੇ ਸੀ ਕਿ ਪਿੰਡਾਂ ਦੇ ਵਿੱਚ ਕਮਿਊਨਿਸਟ ਪਾਰਟੀ ਦੇ ਸੱਭਿਆਚਾਰਕ ਵਿੰਗ ਵੱਲੋਂ ਵੱਖ-ਵੱਖ ਨਾਟਕ ਟੀਮਾਂ ਜਿਹੜੀਆਂ ਉਹ ਪਿੰਡਾਂ ਵਿੱਚ ਪਹੁੰਚਦੀਆਂ ਸੀ, ਜਿਹਦੇ ਨਾਲ ਲੋਕ ਜਾਗਰੂਕ ਵੀ ਹੁੰਦੇ ਸੀ ਤੇ ਲੋਕਾਂ ਨੂੰ ਦੀ ਸਿਆਸੀ ਸੂਝ-ਬੂਝ ਦੇ ਵਿੱਚ ਵੀ ਵਾਧਾ ਹੁੰਦਾ ਸੀ। ਸੋ ਪਾਰਟੀ ਕੇਡਰ ਦੀ ਟ੍ਰੇਨਿੰਗ ਤੇ ਉਹਨਾਂ ਦਾ ਸਮਾਜ ਦੇ ਵਿੱਚ ਇੱਕ ਵੱਖਰੀ ਪਛਾਣ ਹੋਣਾ, ਅੱਜ ਵੀ ਆਪਾਂ ਨੂੰ ਯਾਦ ਹੈ ਕਿ ਜਦੋਂ ਦੇਸ਼ ਦੇ ਵਿੱਚ ਇਲੈਕਟਰ ਬੌਂਡ ਦਾ ਇਸ਼ੂ ਉੱਠਿਆ ਤਾਂ ਪ੍ਰਮੁੱਖ ਰਾਸ਼ਟਰੀ ਪਾਰਟੀਆਂ ਦੇ ਵਿੱਚੋਂ ਸਿਰਫ ਭਾਰਤੀ ਕਮਿਊਨਿਸਟ ਪਾਰਟੀ ਹੀ ਇੱਕ ਅਜਿਹੀ ਪਾਰਟੀ ਨਿਕਲੀ ਜਿਸ ਨੇ ਕਿਸੇ ਵੀ ਜਿਹੜੀ ਕਾਰਪੋਰੇਟ ਘਰਾਣੇ ਕੋਲੋਂ ਜਾਂ ਅਜਿਹੀ ਸੰਸਥਾ ਕੋਲੋਂ ਕੋਈ ਫੰਡ ਜਿਹੜਾ ਇਲੈਕਸ਼ਨ ਸੰਬੰਧੀ ਨਹੀਂ ਲਿਆ। ਸੋ ਇਹ ਉਸੇ ਵਿਚਾਰਧਾਰਾ ਦਾ ਜਾਂ ਉਹਨਾਂ ਦੀ ਵਿਚਾਰਕ ਪਰਪੱਕਤਾ ਦਾ ਹੀ ਸਬੂਤ ਹੈ।
ਪ੍ਰਿੰਸੀਪਲ ਸਾਹਿਬ, ਮਿਹਰਬਾਨੀ, ਤੁਸੀਂ Nawan Zamana ਵੈਬਸਾਈਟ ਲਈ ਵਕਤ ਕੱਢਿਆ ਔਰ ਮੁੱਲਵਾਨ ਵਿਚਾਰਾਂ ਦੀ ਸਾਂਝ ਪਾਈ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।